Welcome ਆ ਮੇਰਾ ਭਰਾ Faridkot sale kabuter ਤੇ। ਠੀਕ ਹੈ ਜੀ। ਬਈ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ ਬੱਚੇ। ਇਹ ਹੈਗੇ ਬਈ ਜ਼ੀਰੋ ਕਲੀ ਤੋਂ ਸਟਾਰਟ ਆ, ਠੀਕ ਹੈ। ਜ਼ੀਰੋ ਕਲੀ, ਦੋ ਕਲੀ, ਤਿੰਨ ਕਲੀ, ਚਾਰ ਕਲੀ, ਕਈ ਉਹ ਵੀ ਹੈਗੇ ਜਿਨ੍ਹਾਂ ਵਿੱਚੋਂ ਬਈ ਇੱਕ ਇੱਕ ਦੋ ਦੋ ਰਹਿ ਗਈਆਂ ਜਿਨ੍ਹਾਂ ਦੇ। ਇਹ ਸਾਰੇ ਬੱਚੇ ਆ, ਇਹਨਾਂ ਵਿੱਚੋਂ ਕਈ ਹੈਗੇ ਨੇ ਦੋ ਦੋ ਤਿੰਨ ਤਿੰਨ ਰਹਿ ਗਈਆਂ ਤੇ ਬਾਕੀ ਕਈ ਹੈਗੇ ਜਿਹੜੇ ਪੂਰੇ ਵਧੀਆ ਹੈ, ਠੀਕ ਆ, ਦੋ ਦੋ ਤਿੰਨ ਤਿੰਨ ਰਹਿੰਦੀਆਂ ਜਿਨ੍ਹਾਂ ਦੇ। ਕਰ ਲਓ ਸ਼ੌਂਕ ਬੱਚਿਆਂ ਦਾ। ਕਈਆਂ ਦੇ ਚਾਰ ਚਾਰ ਰਹਿੰਦੀਆਂ ਬਈ, ਕਈਆਂ ਤਿੰਨ ਤਿੰਨ ਰਹਿੰਦੀਆਂ, ਕਈਆਂ ਛੇ ਛੇ ਰਹਿੰਦੀਆਂ। ਸਾਰੇ ਬੱਚੇ ਝਾੜ 'ਚ ਆ ਬਈ, ਠੀਕ ਹੈ। ਜ਼ੀਰੋ ਕਲੀ ਦੇ ਬੱਚੇ ਵਿੱਚ ਹੈਗੇ ਬਈ ਠੀਕ ਬੱਚੇ ਕਈ, ਜਿਹਨੂੰ ਚਾਹੀਦੇ ਭਰਾ ਨੂੰ ਕੰਟੈਕਟ ਕਰੇ। ਕਰੋ ਸ਼ੌਂਕ, ਠੀਕ ਹੈ। ਟੀਰਾ ਬਈ ਦੋਨੇ ਪਾਸੋਂ। ਨਿੱਕੇ ਨਿੱਕੇ ਵਜੂਦ ਦੇ ਬੱਚੇ ਆ ਸਾਰੇ ਬਈ, ਤੇ ਫੁੱਲ ਬਟਾ ਫੁੱਲ ਗਰੰਟੀ ਵਾਲੇ ਹੀ ਆ ਮੇਰਾ ਭਰਾ ਇਹ, ਤੇ ਫੁੱਲ ਹੀ ਉੱਡੇ ਹੋਏ ਬੱਚੇ ਆ। ਗੂੜੇ ਲਾਲ ਪੰਜਾ ਦਾ, ਸਾਰੇ ਫੁੱਲ ਹੀ ਉੱਡੇ ਹੋਏ ਬੱਚੇ ਆ ਬਈ, ਤੇ ਫੁੱਲ ਹੀ ਗਰੰਟੀ ਵਾਲੇ ਆ ਭਰਾ। ਜਿਹੜੇ ਭਰਾ ਨੂੰ ਜਿੰਨੇ ਚਾਹੀਦੇ ਹੋਵੇ ਕੰਟੈਕਟ ਕਰੇ। ਇਹ ਬੱਚੇ ਬਈ 20-30 ਤੋਂ ਪਲੱਸ ਹੈਗੇ ਆ। ਜਿੰਨੇ ਭਰਾ ਨੂੰ ਜਿੰਨੇ ਵੀ ਚਾਹੀਦੇ ਹੋਣ ਕੰਟੈਕਟ ਕਰੇ। ਫੁੱਲ ਬਟਾ ਫੁੱਲ ਗਰੰਟੀ ਵਾਲੀ ਆ ਮੇਰਾ ਭਰਾ ਇਹ। ਕਰੋ ਸ਼ੌਂਕ ਪੰਜਾਂ ਦਾ। ਲਓ ਚੈੱਕ ਕਰੋ, ਇੱਕ ਪਾਸੋਂ ਕੱਚੀ ਪੀਲੀ ਅੱਖ, ਦੂਜੇ ਪਾਸੋਂ ਕਾਲੀ ਅੱਖ। ਜਿਹੜੇ ਭਰਾ ਨੂੰ ਚਾਹੀਦੇ ਹੁੰਦੇ ਵੀਰੇ ਉਹੀ ਕਨੈਕਟ ਕਰਿਆ ਕਰੋ। ਇਹਦੀਆਂ ਤਿੰਨ ਤਿੰਨ ਰਹਿ ਗਈਆਂ ਬਈ ਸਾਫ਼ ਹੋਣ ਵਾਲੀਆਂ। ਜਿਹੜੇ ਭਰਾ ਨੂੰ ਚਾਹੀਦੇ ਹੁੰਦੇ ਉਹੀ ਸੰਪਰਕ ਕਰਿਆ ਕਰੋ। ਕਰੋ ਸ਼ੌਂਕ ਟੀਰਾ, ਠੀਕ ਹੈ। ਦੂਜੇ ਪਾਸੇ ਵੀ ਟੀਰਾ, ਪੱਲੇ ਚੈੱਕ ਕਰੋ। ਇਹ ਬਈ ਸਾਰੇ ਬੱਚੇ ਆ, ਇਹਨਾਂ ਵਿੱਚੋਂ ਹੋਣਗੇ ਤਿੰਨ ਚਾਰ ਜਿਨ੍ਹਾਂ ਦੀ ਵੀ ਦੋ ਤਿੰਨ ਤਰ੍ਹਾਂ ਦੀਆਂ ਹੋਣਗੀਆਂ, ਬਾਕੀ ਸਾਰੇ ਬੱਚੇ ਹੀ ਆ। ਮਿਲਦੇ ਆ ਮੇਰਾ ਭਰਾ ਨੈਕਸਟ ਵੀਡੀਓ।